Baba ji. Baba ji ਦੇ ਪ੍ਰਸਾਦ ਬਾਬਾ ਜੀ। ਵੀਰਵਾਰ ਨੂੰ ਬਹੁਤ ਭੀੜ ਹੁੰਦੀ ਹੈ ਇੱਥੇ। ਪਿਛਲੇ ਵੀਰਵਾਰ ਨੂੰ ਲਹੂ ਘਾਬਰ ਗਿਆ ਉਰੇ।
ਨਾਲ ਆਇਆ ਸੀ।
ਪਹਿਲੀ ਵਾਰ ਲੈ ਕੇ ਆਇਆ ਮੈਂ, ਨਹੀਂ ਇੱਥੇ ਆਇਆ ਨਹੀਂ ਕਦੇ। ਗਾਹ ਬਾਬੇ ਘਾਬਰ ਗਿਆ, ਬਾਹਰੇ ਉਹਨਾਂ ਚੰਗਿਆੜਾਂ ਚੱਕਤੀਆਂ। ਬਾਹਰੇ ਰਹਿ ਰਹਿ ਕੇ ਮੱਥਾ ਟੇਕ। ਕਰ ਦੋ ਭਾਈ ਸਬਸਕ੍ਰਾਈਬ ਸਾਡਾ ਚੈਨਲ YouTube ਦਾ। ਦੀਵੇ ਲਾਤੇ? ਕਿੱਥੇ ਲਾਤੇ ਦੀ?
ਲੈ ਕੇ ਆਇਆ ਸੀ।
ਆ ਬਾਬਾ ਜੀ ਦੇ ਦੀਵੇ ਲਾਤੇ ਨੇ।
यहाँ
ਪਿੱਛੇ ਪਾਸੇ।
क्या हो रही है? काली हो रही है क्या कोई? जल्दी।
ਲਹੂ ਕਰਾਉਣਾ। Babahaidersekhg। ਚੱਲੀਏ। ਇਹ ਸਾਡੇ ਸਰਦਾਰ ਜੀ ਮੇਰੇ ਲਾ ਪੰਜੇ ਬਣੇ ਹੋਏ ਕਿ ਤਰਸੂਲ ਨੇ। ਆ ਬਾਬਾ ਜੀ ਉਹ ਆ ਪਰ ਲਿਓ ਉਹਨਾਂ ਦੇ ਜਵਾਕਾਂ ਦੀਆਂ। ਆਇਆ। ਸ਼ਾਸ਼ ਸ਼ਾਸ਼। ਇਹ babahaidersekhg ਮਲੇਰਕੋਟਲੇ ਵਾਲੇ।
ਦੇਖੋ ਝੂਮਰ ਕਿੰਨੇ ਸੋਹਣੇ ਲਾਉਣੇ ਨੇ ਨਾ, ਕਿ ਲਾਹੇ ਨੇ ਝੂਮਰ, ਦੇਖ ਕਿੰਨੇ ਸੋਹਣੇ ਝੂਮਰ। ਇਹ ਬਾਬਾ ਜੀ ਦਰਗਾਹ ਮਲੇਰਕੋਟਲੇ ਵਾਲੇ ਪੀਰ ਬਾਬਾ ਹੈਦਰ ਸ਼ੇਖ ਜੀ। ਆਹ ਦੇਖੋ ਕਿੰਨੇ ਸੋਹਣੇ ਸੋਹਣੇ ਝੂਮਰ ਲੱਗੇ ਨੇ। ਆ ਕੰਧ ਬਿਨਾਂ ਚੂਨੇ ਤੇ ਪੱਥਰ ਤੋਂ ਆ ਉਹਦੀ ਬਣੀ ਵੀ ਆ। ਇੱਥੇ ਲਿਖਿਆ ਹੋਇਆ ਦੇਖੋ, ਲਿਖ ਕੇ ਜਾਂਦੇ ਨੇ ਇੱਥੇ, ਬਿਨਾਂ ਚੂਨੇ ਪੱਥਰ ਤੋਂ ਕੰਧ ਬਣੀ ਹੋਈ। ਜੈ ਬਾਬਾ ਪੀਰ ਜੀ, ਮੇਰੇ ਭਰਾ ਦਾ ਵਿਆਹ ਕਰਵਾ ਦਿਓ ਜੀ। ਉਹ ਲੋਕ ਲਿਖ ਕੇ ਜਾਂਦੇ ਨੇ ਇੱਥੇ, ਮੈਂ ਤਾਂ ਦੇਖਿਆ ਹੀ ਪਹਿਲੀ ਵਾਰ ਵੀ ਇੱਥੇ ਕੋਈ ਲਿਖ ਕੇ ਜਾਂਦੇ ਨੇ। ਅੱਛਾ ਜੀ, ਲਿਖ ਕੇ ਜਾਂਦੇ ਨੇ ਇੱਥੇ ਬਾਬੇ ਦੇ, ਬਾਬਾ ਜੀ ਮੇਰਾ ਜਿੰਦ ਫੌਜੀ ਨਾਲ ਵਿਆਹ ਕਰਾ ਦਿਓ, ਬਾਬਾ ਜੀ ਸਾਡਾ ਅਮਰੀਕਾ ਦਾ ਵੀਜ਼ਾ ਲਗਾ ਦਿਓ, ਬਾਬਾ ਜੀ ਸਾਡੇ ਘਰ ਸੁੱਖ ਸ਼ਾਂਤੀ ਰੱਖੋ, ਬਾਬਾ ਜੀ ਮੇਰਾ ਬਾਹਰ ਕੰਮਕਾਰ ਬਣਾ ਦਿਓ। ਉਹ ਲਿਖਦੇ ਕਾਹਦੇ ਨਾਲ ਨੇ ਇਹ?
ਲਿਖਦੇ ਮੈਨੂੰ ਲੱਗਦਾ ਮਹਿੰਦੀ ਨਾਲ ਲਿਖਦੇ ਨੇ।
ਹੈਂ?
ਮਹਿੰਦੀ ਨਾਲ ਲਿਖਦੇ ਨੇ।
ਮਹਿੰਦੀ।
ਬਾਬਾ ਜੀ।
ਬਾਬਾ ਜੀ ਜੋਬ ਦਾ ਸੁਪਨਾ ਪੂਰਾ ਕਰ ਦਿਓ ਸਰਕਾਰੀ। ਬਾਬਾ ਜੀ ਸਾਨੂੰ ਬੱਚੇ ਦੀ ਦਾਤ ਬਖਸ਼ੋ। ਉਹ ਮੈਂ ਤਾਂ ਦੇਖਿਆ ਹੀ ਪਹਿਲੀ ਵਾਰ ਵੀ ਇੱਥੇ ਲਿਖਿਆ ਲਿਖਾਇਆ। ਫਿਰ ਤਾਂ ਮੈਂ ਵੀ ਲਿਖ ਕੇ ਜਾਊਂ ਬਾਬਾ ਤੋਂ। ਛਾਨੀਆਂ ਬਾਹਰ ਜਾਣ ਦਾ। ਮੈਂ ਤਾਂ ਪਹਿਲੀ ਵਾਰ ਦੇਖਿਆ। ਚੱਲ ਆ ਜਾ, ਚੱਲੀਏ। ਇਹ ਆ ਬਾਬਾ ਹੈਦਰ ਸ਼ੇਖ ਜੀ ਦੀ ਦਰਗਾਹ ਮਲੇਰਕੋਟਲੇ ਵਾਲਿਆਂ ਦੀ। ਦੇਖੋ ਕਿੰਨੀ ਸੁੰਦਰ ਆ ਗਈ। 2:30 ਵੱਜ ਗਏ। ਮਾਸਾਹਾਰੀ, ਨੌਨ ਵੈਜ, ਸ਼ਾਕਾਹਾਰੀ ਦੇਖ ਲਓ। ਨਹੀਂ ਨਹੀਂ ਨਹੀਂ, ਬਿਨਾਂ ਚੂਨੇ ਤੋਂ ਕੰਧਾਂ ਬਣੀਆਂ ਵੀਆਂ ਨੇ, ਨਾ ਸੀਮਿੰਟ, ਬਹੁਤ ਪੁਰਾਣੀਆਂ। ਕਹਿੰਦੇ ਜਿੰਨਾਂ ਨੇ ਬਣਾਈਆਂ ਸੀ, ਕਿਸੇ ਬੁੜੀ ਨੇ ਝਾੜੂ ਮਾਰਤਾ, ਜਿੰਨ ਡਰ ਕੇ ਭੱਜ ਗਏ। ਬਾਬਾ ਜੀ ਦਰਗਾਹ ਆ, ਬਾਬਾ ਹੈਦਰ ਸ਼ੇਖ ਪੀਰ ਨਿਗਾਹ।
ਬਹੁਤ ਔਖਾ। ਵੀਡੀਓ ਤਾਂ ਬਣਾ ਦੇ ਇਧਰ ਸਾਹਮਣੇ।
ਕਾਹਦੀ ਵੀਡੀਓ ਬਣਾ? ਇਹ ਤਾਂ ਮੈਂ ਲਾਈਵ ਬੈਠਾ।
ਲਾਈਵ।
ਉਹ ਕੋਈ ਚਾਦਰ ਚੜਾਉਣ ਆਉਂਦਾ ਬਾਬਾ ਜੀ ਦੇ। ਦੇਖੋ ਕਿਸੇ ਦੀ ਮਨੋਕਾਮਨਾ ਪੂਰੀ ਹੋ ਗਈ।
ਇਧਰ ਸਾਹਮਣੇ ਮੈਂ ਬਣਾਉਂਦਾ ਜਾਂਦਾ।
ਕਿੱਧਰੋਂ ਆਵਾਂ?
ਮੈਂ ਵੀ ਜਿੱਦਾਂ ਮੇਰੀ ਮਨੋਕਾਮਨਾ ਬਾਬਾ ਜੀ ਨੇ ਪੂਰੀ ਕਰਤੀ। ਕਾਲੀ ਵੀਡੀਓ ਬਣਦੀ ਆ। ਦੇਖੋ ਇਹ ਮਾਰਦਾ ਪੋਜ। ਆ ਚੂੰਗੜੇ ਪਏ ਨੇ ਇੱਥੇ ਬਾਬਾ ਜੀ। ਆਪਾਂ ਹੈਗੇ ਕਾਲੇ ਆ, ਤਾਈਓ ਵੀਡੀਓ ਕਾਲੀ ਬਣਦੀ। ਵਾਹ ਬਾਬਾ ਭਲਾ ਕਰੇ ਮੇਰਾ ਭਰਾ, ਬਾਬਾ ਭਲਾ ਕਰੇ, ਬਾਬਾ ਭਲਾ ਕਰੇ, ਬਾਬਾ ਭਲਾ ਕਰੇ। ਆ ਰੈਕ ਨੇ ਇੱਥੋਂ ਲੰਘਣ ਲੁੰਘਣ, ਇੱਥੋਂ ਪੂਰਾ ਇਕੱਠ ਹੀ ਇਕੱਠ ਹੁੰਦਾ, ਉਰੇ ਲੱਗਦਾ ਲੰਗਰ। ਓਏ ਉਹ ਕਿਹੜੇ ਬਾਬੇ ਦੀ ਜਗ੍ਹਾ ਹੈਗੀ?
ਇੱਥੇ ਤਾਂ ਫੋਟੋ ਸਹੀ ਆਉਣੀ ਚਾਹੀਦੀ ਹੈ।
ਉਹ ਕਿਹੜੇ ਬਾਬੇ ਦੀ ਜਗ੍ਹਾ ਹੈਂ?
ਇੱਥੇ ਫੋਟੋ ਖਿੱਚਦੀ ਹੁੰਦੀ ਹੈ।
ਆ ਬਾਬਾ ਜੀ ਦਾ ਪੀਰ ਨਿਗਾਹੇ ਵਾਲੇ ਦਾ ਗੇਟ ਆ। ਸਨੈਪਚੈਟ ਤੇ ਖਿੱਚਿਆ ਕਰ। ਇਹ ਦੇਖੋ ਬਾਬਾ ਹੈਦਰ ਸ਼ੇਖ ਜੀ ਮਲੇਰਕੋਟਲੇ ਵਾਲੇ। ਲਿਆ ਤੇਰੀ ਸੋਹਣੀ ਜਿਹੀ ਫੋਟੋ ਖਿੱਚਾਂ ਮੈਂ, ਸਨੈਪਚੈਟ ਤੇ ਖਿੱਚਿਆ ਕਰ।
ਖਿੱਚਦੇ ਯਾਰ, ਵਧੀਆ ਹੀ ਆ।
ਦੇਖੋ ਮੇਰਾ ਮੂੰਹ ਵਧੀਆ ਹੁੰਦਾ, ਸੋਹਣਾ ਲੱਗਦਾ ਨਾ ਮੈਂ। ਵੀਡੀਓ ਚਲਾਈ ਵੀ ਆ ਮੈਂ
ਕੈਮਰਾ ਔਨ ਕਰ ਲਾ, ਸਨੈਪਚੈਟ ਤੇ ਖਿੱਚ।
ਮੂਹਰੇ ਦਾ ਮਿੱਟੀ ਘੱਟਾ ਬਹੁਤ ਆ।
ਮਿੱਟੀ ਘੱਟਾ ਨਹੀਂ ਹੈਗਾ, ਟੁੱਟਿਆ ਹੋਇਆ ਵਾ।
ਸਨੈਪਚੈਟ ਤੇ ਖਿੱਚਾਂ
ਹਾਂ।
ਆਹ ਉਹਦੀ ਮੂੰਹ ਵਾਲੀ ਆਈਡੀ ਦਿਖਾ ਐ ਦੀ ਡੀਡੀ ਐਨਕਾਂ ਲਾ ਲੀਆਂ ਲੈ।
ਐਨਕਾਂ ਤਾਂ ਘਰੋਂ ਹੀ ਲਾ ਕੇ ਆਇਆ ਵੀ ਸਾਲਾ ਮੈਂ।
ਦੇਖ ਲਓ ਬਾਬੇ ਦੇ ਗੇਟ ਤੋਂ ਬਾਹਰੇ ਨਿਕਲੇ, ਪਹਿਲਾਂ ਹੀ ਚੋਬਰ ਨੇ ਰੁਮਾਲ ਲਾ ਲਿਆ। ਇਹ ਪਹਿਲਾਂ ਮੈਂ ਆਪਦੀ ਫੋਟੋ ਖਿੱਚਾਂ। ਪੋਜ ਦੇਖੋ ਬਾਈ, ਪੋਜ।
ਸਾਫ਼ ਆਉਂਦੀ ਇੱਥੇ ਹੁਣ।
ਮੈਨੂੰ ਤਾਂ ਸਾਫ਼ ਹੀ ਲੱਗਦੀ ਹੈਗੀ ਤੇ
ਐਂ ਖਿੱਚਦੇ ਇੱਧਰ ਟੇਢੀ ਕੈਮਰਾ।
ਇਦੋਂ ਵਧੀਆ ਤਾਂ ਮੇਰੇ ਫੋਨ 'ਚ ਆਉਂਦੀ ਹੈਗੀ।
ਤੇ ਤੇਰੇ ਵਾਲੇ ਦੀ ਖਿੱਚਦੇ, ਭੇਜ ਦੀ ਮੈਨੂੰ।
ਇੱਕ ਮਿੰਟ ਗਾਇਸ, ਮਾੜੀ ਜਿਹੀ ਆਪਾਂ ਫੋਟੋ ਖਿੱਚਦੀ। ਫੋਲੋ ਆਪਣਾ ਚੈਨਲ। ਗੁੱਡ ਬਾਏ ਬਾਏ ਜੀ, ਬਾਏ ਬਾਏ ਸਾਰਿਆਂ ਨੂੰ ਪਿਆਰ ਭਰੀ।